ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਬਲੌਗ ਦੀ ਆਪਾਂ ਸਟਾਰਟਿੰਗ ਕਰਤੀ ਆ ਘਰ ਤੋਂ, ਤੇ ਅੱਜ ਚੱਲੇ ਆਪਾਂ ਡੈਡੀ ਦੇ ਨਾਨਕੀ। ਆਪਾਂ ਜਾ ਰਹੇ ਹਾਂ ਵਿਆਹ ਤੋਂ ਬਾਅਦ ਪਹਿਲੀ ਵਾਰ।
ਹਾਂ।
ਤੇ ਆਪਾਂ ਕੀ ਰੋਟੀ ਛਕਣ ਜਾਣਾ ਉੱਥੇ, ਪ੍ਰਸ਼ਾਦਾ ਛਕਣ ਜਾਣਾ ਹੈ।
ਹਾਂ।
ਤੇ ਆਪਾਂ ਪ੍ਰਸ਼ਾਦਾ ਛਕਣ ਜਾਣਾ ਉੱਥੇ। ਮਾਮੇ ਨੇ ਰੋਟੀ ਕਰੀ ਹੈ।
ਹਾਂ।
ਅੱਛਾ, ਹਾਂਜੀ ਕਰੀ ਆ ਨਹੀਂ ਅਜੇ, ਅਸੀਂ ਆਪ ਬਣਾਉਣੀ ਆ ਜਾ ਕੇ, ਸਾਨੂੰ ਪਤਾ ਨਹੀਂ ਅਜੇ। ਹਜੇ ਕਾਲਾ ਮਾਲਾ ਤਾਂ ਹੋਈ ਜਾਂਦਾ, ਬਾਕੀ ਤੁਹਾਨੂੰ ਜਿਵੇਂ ਗਾਹਾਂ ਹੋਊਗਾ ਮੈਂ ਤੁਹਾਨੂੰ ਦੱਸ ਦਾਂਗੇ ਸਾਰਾ ਪ੍ਰੋਗਰਾਮ ਜਿਵੇਂ ਹੋਊਗਾ, ਕਿਉਂਕਿ ਹਜੇ ਕੁਝ ਪਤਾ ਨਹੀਂ ਹੈਗਾ ਵੀ ਕੀ ਪਲੈਨਿੰਗ ਹੈ, ਕਿੱਦਾਂ ਹੈਗੀ ਆ।
ਕੋਈ ਨਾ।
ਬਾਕੀ ਬਾਹਰ ਮੌਸਮ ਜੇ ਗੱਲ ਕਰੀ, ਧੁੰਦ ਬਹੁਤ ਆ, ਠੰਡ ਵੀ ਬਹੁਤ ਆ।
ਹਾਂ। ਹਾਂ,
ਤੇ ਚੱਲਦੇ ਆ, ਬਸ ਘਰੋਂ ਤੁਰਨ ਲੱਗੇ ਆ। ਟਾਈਮ ਸਵੇਰ ਦੇ ਸਾਢੇ ਕੁ ਸੱਤ ਦਾ ਹੋ ਗਿਆ, ਤੇ ਬਾਕੀ ਚੱਲਦੇ ਆ। ਤੇਰੇ ਨਾਲ ਕੀ?
ਮਾਮੇ ਦੇ।
ਮਾਮੇ ਦੇ,
ਤੇਰੇ ਪਾਪੇ ਦੇ ਕਹ, ਪਾਪੇ ਦੇ ਨਾਨਕੀ ਚੱਲਿਆ।
ਪਾਪੇ ਦੇ ਨਾਨਕੇ ਚੱਲੇ ਆ। ਜਾਣਾ ਕੀ ਕਰਨਾ?
ਹਾਂ, ਜਾਣਾ ਆਪਾਂ ਆਪਾਂ ਵਰਤਾਉਣ ਸੰਗਤ ਨੂੰ ਭੋਜਨ।
ਰੋਟੀ ਦਾ ਹੁਣ। ਅੱਛਾ, ਹੂੰ।
ਨਾ ਲਿਫਾਫਾ ਕੋਈ ਨਹੀਂ।
ਤੇ ਆ ਮੈਡਮ ਨੂੰ ਵੀ ਨਾਲ ਜਾਣਾ ਸਾਡੇ। ਹੂੰ, ਇਹ ਲੇਟ ਹੋ ਗਏ ਉੱਠਣ ਨੂੰ। ਹਾਂ, ਮੈਂ ਤਿਆਰ ਹੋ ਗਿਆ ਸੀ ਛੇ ਵਜੇ ਨਹਾ ਕੇ, ਇਹ ਤਿਆਰ ਹੋਏ ਨੇ ਹੁਣ। ਇਹਨਾਂ ਕਰਕੇ ਅਸੀਂ ਲੇਟ ਹੋ ਗਏ। ਕੇਕ ਮੰਮੀ, ਇਹ ਦੋਨੋਂ ਬੰਦੇ ਲੇਟ ਹੋ ਜਾਂਦੇ ਨੇ ਜਦੋਂ ਵਿੱਚ ਕਿਤੇ ਜਾਣਾ ਹੁੰਦਾ।
ਆਹੋ, ਇਹ ਦੋ ਤੁਸੀਂ ਦੋਵੇਂ ਵਿਹਲੇ।
ਇਹ ਦੋ। ਤੇ ਚੱਲਦੇ ਆ, ਤੇ ਆਪਾਂ ਤੁਹਾਨੂੰ ਬਾਹਰਲਾ ਮੌਸਮ ਦਿਖਾ ਦਿੰਦੇ ਆ। ਮੌਸਮ ਬਹੁਤ ਖਰਾਬ ਆ, ਤੁਹਾਨੂੰ ਮੈਂ ਦਿਖਾਉਣਾ। ਵੈਸੇ ਜਾਣਾ ਤਾਂ ਆਪਾਂ ਗੱਡੀ 'ਚ ਆ, ਪਰ ਫੇਰ ਵੀ ਧੁੰਦ ਬਹੁਤ ਆ। ਲਓ ਵੀ ਚੈੱਕ ਕਰੋ ਵੈਦਰ। ਲੈ ਭਾਈ ਚੱਲੇ ਆ ਆਪਾਂ ਸਾਰੇ, ਵਾਹਿਗੁਰੂ।
ਵਾਹਿਗੁਰੂ ਹਾਂ, ਹਾਂ ਵਾਹਿਗੁਰੂ।
ਬਾਕੀ ਮੌਸਮ ਜੇ ਕਰੀਏ, ਧੁੰਦ ਬਹੁਤ ਆ, ਤੇ ਇੱਕ ਬੰਦਾ ਹੀ ਰਾਹ 'ਚ ਬਿਠਾਉਣਾ ਜੀ।
ਹਾਂ, ਧੁੰਦਾਂ ਚ। ਹਾਂ ਹਾਂ ਹਾਂ
ਤੇ ਜੇ ਆਪਾਂ ਗੱਲ ਕਰੀਏ ਪਿੰਡ ਦੇ ਮਾਹੌਲ ਦੀ, ਮੌਸਮ ਤੁਸੀਂ ਦੇਖ ਸਕਦੇ ਹੋ, ਸਵੇਰ ਦਾ ਟਾਈਮ ਹੈ ਸਾਢੇ ਸੱਤ ਹੀ ਹੋਇਆ, ਤੇ ਧੁੰਦ ਬਹੁਤ ਆ, ਬਾਕੀ ਠੰਡ ਵੀ ਬਹੁਤ ਆ।
ਧੁੰਦ ਬਹੁਤ ਹੈ।
ਜਿਹੜਾ ਤੂੰ ਪਿਆਰ ਨਾਲ ਦੇ ਗਿਆ ਵੇ, ਸੌ ਤੇਰੀ ਬਾਣਾ ਜੱਚਦਾ ਵੇ, ਤੇਰੀ ਮਾਂ ਨਾ ਬਣੂਗੀ ਮੇਰੀ ਮੌਤ, ਮਹਿੰਦੀ ਵਾਲਾ ਰੰਗ ਦੱਸਦਾ ਵੇ ਤੇਰੀ।
ਭੂਆ ਵੀ ਆ ਗਈ ਭਾਈ ਸਾਡੇ ਨਾਲ ਹੁਣ।
ਭੂਆ ਜੀ।
ਭੂਆ ਦੇ ਨਾਨਕੀ, ਭੂਆ ਤੇਰੇ, ਭੂਆ ਦੇ ਨਾਨਕੀ ਚੱਲੇ ਆ ਜੀ।
ਹਾਂ,
ਹੂੰ।
ਭੂਆ ਲਾ ਕੇ ਚੱਲੇ।
ਲੈ ਭਾਈ ਪਹੁੰਚ ਗਏ ਮੰਜ਼ਿਲ ਤੇ।
ਉਹਦਾ ਫੋਨ ਕਰਦਾ
ਫੋਨ ਕਰਦਾ ਜੀ।
ਇਹਦੀ ਹਵਾ ਚੱਲ ਪਈ ਆ ਬੇਟਾ ਉਰੇ। ਇਹ ਤਾਂ ਹਵਾ ਬਹੁਤ ਚੱਲਦੀ ਆ।
ਬੱਲੂ ਬੱਲੂ ਬੱਲੇ।
ਆ ਹੁਣ ਆਈ ਆ।
ਤੇ ਬੰਦੇ ਆਪਣੇ ਉਤਰ ਰਹੇ ਨੇ।
ਹਾਂ।
ਬੀਬੀ ਸਾਡੀ ਬਾਹਲੀ ਔਖੀ ਆ ਭਾਈ। ਓਹੋ ਹੋ ਹੋ। ਬਾਕੀ ਇੱਧਰ ਭਾਈ ਦੇਖੋ, ਆ ਇੱਧਰ ਇੱਕ ਵੀ ਲਾਇਆ ਹੋਇਆ। ਲੈ ਵੀ ਭੂਆ ਨੇ ਡਿਊਟੀ ਵਿੱਚ ਸਾਂਭ ਵੀ ਲਈ ਭਾਈ।
ਇਹਨੂੰ ਹੁਣ ਜਾਣ ਦਿੰਦੇ ਹੁਣ
ਹੂੰ।
ਚਾਹੇ ਉਹ ਸਾਰੇ ਆ ਜਾਂਦੇ। ਚਲੋ।
ਚਾਲ। ਬਾਕੀ ਮੌਸਮ ਭਾਈ ਬਾਹਲਾ ਖਰਾਬ ਆ ਨਾ। ਹੂੰ, ਇੱਧਰ ਬਾਗ ਲੱਗਿਆ ਇੱਧਰ ਸਾਰਾ। ਆ ਆ ਦੇਖ ਲੈ ਇੱਧਰ। ਲੈ ਭਾਈ ਮਦਾਨਾ ਬਣ ਕੇ ਹੋ ਗਿਆ ਤਿਆਰ। ਲੈ ਭਾਈ ਮੱਠਾ ਲੱਗ ਗਿਆ।
ਲਓ ਭਾਈ, ਚੱਲਦਾ ਪ੍ਰੋਗਰਾਮ ਮਾਰੋ ਮਾਰ। ਹੈ ਪ੍ਰੋਗਰਾਮ ਦੱਸਾਂ? ਹੂੰ ਹੂੰ ਪ੍ਰੋਗਰਾਮ ਕੱਲ੍ਹ ਨੂੰ ਭਾਈ ਪਕੌੜੀਆਂ ਬਦਾਣੇ। ਹੂੰ
ਪ੍ਰੋਗਰਾਮ ਕਾਹਦਾ ਰੱਖਿਆ? ਆਏ ਪੁੱਛਦੀ ਆ ਮਾਮੇ ਪੁੱਛ ਕੇ।
ਪ੍ਰੋਗਰਾਮ ਕਾਹਦਾ ਰੱਖਿਆ? ਲੈ ਵੀ ਤਿਆਰ ਹੋ ਗਏ ਭਾਈ ਮਦਾਨੇ ਤਾਂ। ਸੇ ਮਿਕਸ ਹੀ ਕਰਤੇ ਹੈ, ਦੋ ਰੰਗ ਹੋ ਗਏ ਨਾ, ਚਾਰ ਰੰਗ ਹੋ ਗਏ ਹੈ, ਹਰਾ ਲਾਲ ਠੀਕ ਹੈ, ਹਰਾ ਰੰਗ ਕਈ ਕਰਤੇ ਹੈ, ਰੰਗ ਕਈ ਕਰਤੇ, ਤਿਰੰਗਾ ਕਰਤਾ ਹੈ, ਚਾਰ ਰੰਗ ਕਰਤੇ ਹੈ। ਠੀਕ। ਲਓ ਵੀ ਬਦਾਣਾ ਪਕੌੜੀ ਤੋਂ ਬਾਅਦ ਹੁਣ ਪਕੌੜਿਆਂ ਦੇ ਦੱਬ ਦਿੰਦੇ ਹੋਏ। ਹੁਣ ਸੱਸ ਨਾਲ ਪਕੌੜੇ ਖਾਂਦੀਆਂ ਨੇ ਦੋ ਚੱਕ। ਤੇ ਉਧਰ ਵੀ ਚੱਲ ਰਿਹਾ ਹਜੇ ਕੰਮ, ਚੱਲ ਰਿਹਾ ਜੋਰਾਂ ਤੇ ਪੂਰਾ। ਟੋਕਰਾ ਕੱਢੇ ਪਕੌੜਾ, ਪਤਾ ਨਹੀਂ ਲੱਗਾ ਕਿੱਧਰ ਗਿਆ। ਤੇ ਹੁਣ ਆਪਾਂ ਚੱਲਦੇ ਆਂ, ਤੇ ਬਾਕੀ ਕੱਲ੍ਹ ਨੂੰ ਤੁਹਾਨੂੰ ਦਿਖਾਵਾਂ ਕੱਲ੍ਹ ਦਾ ਮਾਹੌਲ ਵੀ ਜਿਹੜਾ ਹੋਊਗਾ ਇਹੀ ਵਲੌਗ 'ਚ ਦਿਖਾਵਾਂਗੇ ਤੁਹਾਨੂੰ ਸਾਰਾ। ਲੈ ਵੀ ਆਪਾਂ ਵੀ ਹੋ ਗਏ ਰੈਡੀ, ਤੇ ਇੱਧਰ ਸਾਡੀ ਮੈਡਮ ਵੀ ਰੈਡੀ ਹੈ। ਮੈਡਮ ਜੀ ਚੱਲੀਏ ਚੱਲੀਏ ਚੱਲੀਏ। ਇਹਨੂੰ ਫਿਰ ਟਾਈਮ ਲੱਗਦਾ ਹੁੰਦਾ ਕਿਉਂਕਿ ਇਹਨੂੰ ਘੰਟਾ ਹੋ ਗਿਆ ਤਿਆਰ ਹੁੰਦੀ ਤੱਕ ਤਿਆਰ ਨਹੀਂ ਹੋਈ ਇਹ। ਇੱਧਰ ਆਪਾਂ ਦੇ ਰੈਡੀ ਵੀ ਹੋ ਗਏ। ਤੇ ਅੱਜ ਆਪਾਂ ਚੱਲੇ ਹਾਂ ਫੇਰ ਡੇ ਟੂ। ਕੱਲ੍ਹ ਵਾਲਾ ਬਲੌਗ ਆਪਾਂ ਐਂਡ ਕਰਤਾ ਸੀ, ਅੱਜ ਆਪਾਂ ਫੇਰ ਤੋਂ ਸਟਾਰਟ ਕਰ ਲਿਆ। ਤੇ ਅੱਜ ਆਪਾਂ ਸੰਗਤ ਨੂੰ ਸਾਰਾ ਜਿਹੜਾ ਸਮਾਨ ਕੱਲ੍ਹ ਬਣਾਇਆ ਸੀ ਉਹ ਸੁਕਾਉਣਾ, ਤੇ ਚੱਲਦੇ ਹਾਂ ਹੁਣ ਆਪਾਂ। ਚਲੋ ਜੀ,
ਲੰਮਿਆਂ ਲੰਮੀਆਂ ਤੂੰ ਦੌੜਾਂ ਚ ਰਹਿਣਾ, ਓਕਣ ਨਾ ਮੇਰੇ ਨਾਲ ਰਹਿਣਾ, ਜੀਕਣ ਤੂੰ ਹੋਰਾਂ ਨਾ ਰਹਿਣਾ। ਜਾਂ ਤਾਂ ਮੈਨੂੰ ਮਾਰ ਮੁਕਾ ਦੇ ਜਾਂ ਫਿਰ ਇਹ ਦੂਰੀ ਵੇ, ਅੱਧੀ ਮੈਂ ਪਹਿਲੇ ਹੀ ਪਾਗਲ ਕਰ ਦੇ ਤੂੰ ਪੂਰੀ ਵੇ, ਅੱਧੀ ਮੈਂ ਪਹਿਲੇ ਹੀ ਪਾਗਲ ਕਰ ਦੇ ਤੂੰ ਪੂਰੀ ਵੇ, ਅੱਧੀ ਮੈਂ ਪਹਿਲੇ ਹੀ ਪਾਗਲ।
ਲਓ ਵੀ ਆਪਾਂ ਆਪਣੀ ਐਗਜ਼ੈਕਟ ਲੋਕੇਸ਼ਨ ਤੇ ਪਹੁੰਚ ਗਏ, ਤੇ ਉਧਰ ਚੱਲਦਾ ਭਾਈ ਕੰਮ ਰੋਡ ਤੇ ਵਰਤਾਉਣ ਦਾ ਆਉਣਾ। ਤੇ ਬਾਕੀ ਹੁਣ ਆਪਾਂ ਰੋਟੀ ਪਾਣੀ ਖਾ ਕੇ ਫਿਰ ਆਪਾਂ ਵੀ ਜਾਵਾਂਗੇ, ਸੇਵਾ ਕਰਾਵਾਂਗੇ ਨਾਲ। ਤੇ ਬਾਕੀ ਇੱਧਰ ਲਾਣਾ ਵਾਣਾ ਰਾਤ ਦੇ ਇੱਥੇ ਦੀ ਆਪਾਂ ਹੁਣ ਪਹੁੰਚੇ ਆ। ਲਓ ਲਓ ਵੀ ਲੱਗ ਗਏ ਵਰਤਾਉਣ। ਤੇ ਇੱਧਰ ਸਾਰੇ ਬਾਈ ਵਰਤਾ ਰਹੇ ਨੇ, ਤੇ ਆਪਾਂ ਖੜੇ ਹਾਂ ਇਸ ਟਾਈਮ ਪਿੰਡ ਚੌਂਦਾ। ਲਓ ਲਓ ਵੀ
ਸਬਰ ਕੀ, ਠੇਕੇਦਾਰ ਨੇ ਰੋਟੀ ਨੂੰ ਪੈਸੇ ਦੇਣੇ ਨੇ ਡੇਲੀ, ਠੀਕ ਆ। ਉਹ ਤੂੰ ਐ ਲਾ ਹਿਸਾਬ ਫਿਰ ਡੀਜ਼ਲ ਪਵਾਉਣਾ ਕਿਹੜਾ ਮਾੜਾ ਮੋਟਾ ਪੈਂਦਾ, ਬਾਰਾਂ ਤੇਰਾਂ ਹਜ਼ਾਰ ਦੀ ਟੈਂਕੀ ਭਰਦੀ ਆ।
ਕਈ ਰੰਗ ਦਾ ਕਰਤਾ ਦੇ ਇੱਧਰ। ਲੈ ਪੌੜੀ ਇਹ ਹੈਗੀ ਓਏ।
ਤੁਹਾਨੂੰ ਕੰਮ ਕਰਨੀ ਆਉਂਦਾ?
ਹੂੰ
ਪਹਿਲੀ ਵਾਰ ਦੇਖਿਆ।
ਸਾਨੂੰ ਹੋ ਗਿਆ। ਪੌੜੀ ਘਟੂਗਾ, ਪੌੜੀ ਘਟੂ, ਗੋਲੀ ਥੋੜੀ ਘੱਟ ਪਾ ਲੈਣਗੇ। ਚੱਕੋ ਜੀ ਸੰਗਤ ਤੋਂ ਸਕੋ। ਲਓ ਬਈ, ਸੰਗਤਾਂ ਨੂੰ ਸਿਖਾ ਰਹੇ ਆ ਬਦਾਣਾ ਪਕੌੜੀਆ ਨਾਲ ਚਾਹ। ਬਾਕੀ ਇੱਧਰ ਬੈਠੇ ਨੇ ਬੰਦੇ ਆਪਣੇ ਸਾਰੇ, ਉਹ ਉੱਧਰ ਨਾਲ ਦੀ ਨਾਲ ਪਾਈ ਜਾਂਦੇ ਨੇ। ਤੂੰ ਮੈਂ ਕਿਹਾ ਲੇਟ ਹੋ ਗਿਆ ਹੈਂ, ਮੇਨ ਬੰਦੇ ਹੁਣ ਆਏ ਨੇ। ਕਿਵੇਂ ਆ? ਹੂੰ ਆ ਚੱਲੀਏ। ਲੈ ਭਾਈ ਬੈਨੀਪਾਲ ਸਾਹਿਬ ਵੀ ਪਹੁੰਚ ਗਏ, ਸੇਵਾ ਕਰਾਉਣ ਲੱਗ ਗਏ। ਹੂੰ ਬਾਕੀ ਇੱਧਰ ਹੂੰ ਟਾਈਮ ਹੋ ਗਿਆ ਢਾਈ ਵਜੇ, ਢਾਈ ਵੱਜ ਗਏ। ਰੋਕੋ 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 ਰੋਕੋ, ਲਾਓ ਲਾਓ ਸਾਈਡ ਤੇ। ਲਓ ਵੀ ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਸਮਾਪਤੀ ਆ ਬਸ, ਹੁਣ ਥੋੜਾ ਹੀ ਰਹਿ ਗਿਆ। ਸੌ ਕੁ ਪਲੇਟ ਰਹਿ ਗਈ ਹੋਊ ਨਾ? ਹੂੰ ਸੌ ਕੁ ਪਲੇਟ ਰਹਿ ਗਈ। ਹੂੰ ਕੀ ਹੋ ਗਿਆ?
ਓਏ ਇਹੋ ਜਿਹੇ ਨੂੰ ਬੰਦ ਨਾ ਕਰਾਇਆ ਕਰੋ। ਜਿੱਦੇ ਉਹਨੇ ਬ੍ਰੈਡ ਵਾਲਾ ਲੰਗਰ ਨਹੀਂ ਲਾਇਆ ਭੈਣ ਚੋਦ ਦਾ।
ਡਾਕਟਰ ਆ ਗਿਆ ਇੱਧਰ। ਲੈ ਭਾਈ ਪਹੁੰਚ ਗਏ ਭਾਈ ਬੰਦੇ। ਹਾਂ ਵੀ ਅੜੇ ਲੇਟ ਹੋ ਗਏ ਤੁਸੀਂ।
ਹੋਰ ਜੀ ਕਾਇਮ
ਹਾਂ ਲੇਟ ਹੋ ਗਏ ਤੁਸੀਂ।
ਉਹ ਕ੍ਰਿਸਮਸ ਵਾਲੀ ਬਣਿਆ ਫਿਰਦਾ ਕ੍ਰਿਸਮਸ।
ਕਿਵੇਂ ਆ?
ਦਬਦਾ ਹੀ ਨਹੀਂ, ਦਬਦਾ ਹੀ ਨਹੀਂ ਇਹ। ਇਹ ਮੈਨੂੰ ਲੱਗਦਾ ਇਹ ਸਿੱਧੀ ਗੱਡੀ ਜਾਊਗਾ।
ਹਾਂ
ਇੱਧਰ ਕੋਟ ਪਾਈ ਫਿਰਦੇ ਨੇ। ਅਸੀਂ ਐ ਲਵੇ ਦਵੇ ਨਹੀਂ ਨਾ ਕੱਢਦੇ ਹੁੰਦੇ।
ਹਾਂ, ਹਾਂ ਬਹਿ ਜਾਓ, ਲੈ ਲਓ ਕੁਰਸੀ।
ਥੱਲੇ ਦੀ ਵੀ ਨਹੀਂ ਕੁਛ। ਤਾਂ ਹੀ ਕਹਿਣਾ ਵੀ ਇਹ ਇਹ ਗੱਡੀਆਂ ਸਿੱਧੀਆਂ।
ਲਓ ਵੀ ਹੁਣ ਲੱਗਾ ਦੁੱਧ ਨੂੰ ਉਬਾਲੀ ਜਾਂਦੇ, ਹੁਣ ਬਣ ਲੱਗਿਆ ਖੋਆ। ਤੇ ਪਾਪੇ ਆਪਾਂ ਵੀ ਇਹ ਬਲੌਗ ਨੂੰ ਇੱਥੇ ਹੀ ਕਰਦੇ ਆਂ ਐਂਡ ਤੇ ਚੱਲਦੇ ਆਂ ਆਪਾਂ ਘਰ ਨੂੰ। ਬਾਕੀ ਜੇ ਬਲੌਗ ਤੁਹਾਨੂੰ ਵਧੀਆ ਲੱਗਿਆ ਵੱਧ।